ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਸੋ ਆਪਾਂ ਨੂੰ ਪਤਾ ਹੀ ਕਿ ਜਿੱਦਾਂ ਆਪਾਂ ਪੰਜਾਬ ਜੀਕੇ ਦੀ ਅੱਧੋਂ ਪਹਿਲਾਂ ਦੋ ਵੀਡੀਓਜ਼ ਕਰ ਚੁੱਕੇ ਹਾਂ, ਪਾਰਟ ਵਨ ਤੇ ਪਾਰਟ ਟੂ, ਜਿਹਦੇ ਵਿੱਚ ਆਪਾਂ ਪੰਜਾਬ ਜੀਕੇ ਦੇ ਨਾਲ ਰਿਲੇਟਡ ਲਿਟਰੇਚਰ ਬਾਰੇ ਪੜ੍ਹਿਆ ਸੀ, ਮਤਲਬ ਇੰਪੋਰਟੈਂਟ ਇਤਿਹਾਸਕਾਰ, ਸੌਰੀ, ਸਾਹਿਤਕਾਰ ਤੇ ਉਹਨਾਂ ਦੀਆਂ ਰਚਨਾਵਾਂ ਬਾਰੇ ਪੜ੍ਹਿਆ ਸੀ, ਜਿਹੜਾ ਕਿ ਆਪਾਂ ਨੂੰ ਲੱਗਦਾ ਕਿ ਪੰਜਾਬ ਦੇ ਪੇਪਰਾਂ ਦੇ ਪਰਸਪੈਕਟਿਵ ਆਪਣੇ ਲਈ ਇੰਪੋਰਟੈਂਟ ਹੈ, ਠੀਕ ਆ। ਤਾਂ ਉਸ ਪੰਜਾਬ ਜੀਕੇ ਦੀ ਸੀਰੀਜ਼ ਨੂੰ ਕੰਟੀਨਿਊ ਕਰਦੇ ਹੋਏ, ਸੋ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਪੜ੍ਹਨ ਜਾ ਰਹੇ ਹਾਂ, ਬਹੁਤ ਹੀ ਇੰਪੋਰਟੈਂਟ ਟੌਪਿਕ ਆ, ਜਿਹੜਾ ਕਿ ਹੈ ਪੰਜਾਬ ਦੇ ਮੇਲੇ ਅਤੇ ਤਿਉਹਾਰ, ਠੀਕ ਹੈ। ਕਿਉਂਕਿ ਪਿੱਛੇ ਜੇ ਜਿੰਨੇ ਵੀ ਐਗਜ਼ਾਮ ਜਾਂ ਕੁਐਸਚਨ ਪੇਪਰ ਮੈਂਨੇ ਦੇਖੇ ਆ, ਉਹਦੇ ਵਿੱਚ ਕੋਈ ਨਾ ਕੋਈ ਕੁਐਸਚਨ ਕਿਸੇ ਮੇਲੇ ਜਾਂ ਕਿਸੇ ਤਿਉਹਾਰ ਦੇ ਨਾਲ ਰਿਲੇਟਡ ਪੁੱਛ ਲਿਆ ਜਾਂਦਾ। ਸੋ ਪੁੱਛਿਆ ਕੀ ਜਾਂਦਾ ਕਿ ਕਿਹੜਾ ਮੇਲਾ ਕਿਹੜੇ ਮਹੀਨੇ ਦੇ ਵਿੱਚ ਮਨਾਇਆ ਜਾਂਦਾ ਜਾਂ ਫਿਰ ਕਿਹੜਾ ਮੇਲਾ ਕਿੱਥੇ, ਠੀਕ ਹੈ, ਕਿਹੜੀ ਜਗ੍ਹਾ ਤੇ ਮਨਾਇਆ ਜਾਂਦਾ। ਤਾਂ ਮੋਸਟਲੀ ਦੇਸੀ ਮਹੀਨਿਆਂ ਬਾਰੇ ਪੁੱਛਿਆ ਜਾਂਦਾ, ਠੀਕ ਆ। ਤੇ ਉਹਦੇ ਵਿੱਚ ਆਪਾਂ ਕਨਫਿਊਜ਼ ਹੁੰਦੇ ਆ ਜਾਂ ਤਾਂ ਫਿਰ ਆਪਾਂ ਉਹਨਾਂ ਦੇਸੀ ਮਹੀਨਿਆਂ ਨੂੰ ਭੁੱਲ ਜਾਂਦੇ ਹੁੰਦੇ ਆ। ਤਾਂ ਅੱਜ ਆਪਾਂ ਉਹਨਾਂ ਮੇਲੇ ਅਤੇ ਤਿਉਹਾਰਾਂ ਨੂੰ ਕਵਰ ਕਰਦੇ ਹਾਂ, ਉਹਨਾਂ ਦੀ ਰਿਵੀਜ਼ਨ ਕਰਦੇ ਹਾਂ, ਠੀਕ ਹੈ। ਸੋ ਤਾਂ ਕਿ ਅਗਰ ਆਪਾਂ ਨੂੰ ਇਹਨਾਂ ਦੇ ਰਿਲੇਟਡ ਕੋਈ ਵੀ ਕੁਐਸਚਨ ਪੇਪਰ ਦੇ ਵਿੱਚ ਆਵੇ ਤਾਂ ਆਪਣਾ ਨੰਬਰ ਕਿਧਰੇ ਨਾ ਜਾਵੇ, ਠੀਕ ਆ। ਸੋ ਇਹਦੇ ਵਿੱਚ ਸਿਰਫ ਇੰਪੋਰਟੈਂਟ ਇੰਪੋਰਟੈਂਟ ਫੈਕਟ ਹੀ ਲਿਖੇ ਹੋਏ ਆ। ਸੋ ਜ਼ਿਆਦਾ ਜਾਣਕਾਰੀ, ਮਤਲਬ ਕਿ ਜਿਹੜੀ ਆਪਾਂ ਨੂੰ ਨਹੀਂ ਇੰਪੋਰਟੈਂਟ ਹੈਗੀ, ਉਹ ਕੁਝ ਵੀ ਨਹੀਂ ਲਿਖੀ ਆ। ਸੋ ਓਨਲੀ ਟੂ the point, ਮਤਲਬ ਜਿਹੜੀ ਜਾਣਕਾਰੀ ਆਪਾਂ ਨੂੰ ਲੱਗਦੀ ਨੈਸੈਸਰੀ ਆ, ਸਿਰਫ ਆਪਾਂ ਉਸੇ ਬਾਰੇ ਪੜਾਂਗੇ, ਠੀਕ ਹੈ। ਸੋ let's start, ਸ਼ੁਰੂ ਕਰਦੇ ਹਾਂ ਆਪਾਂ। ਸੋ ਫਸਟ ਥਿੰਗ ਹੈਗੀ ਹੈ ਜੀ ਜਗਰਾਉਂ ਦਾ ਮੇਲਾ, ਠੀਕ ਹੈ। ਸੋ ਇੱਥੇ ਜਗਰਾਉਂ ਦੇ ਵਿੱਚ ਲੱਗਦਾ ਰੋਸ਼ਨੀਆਂ ਦਾ ਮੇਲਾ। ਇਹਨੂੰ ਰੋਸ਼ਨੀਆਂ ਦੇ ਮੇਲੇ ਨੂੰ ਜਗਰਾਉਂ ਦਾ ਮੇਲਾ ਵੀ ਕਿਹਾ ਜਾਂਦਾ। ਤੇ ਇਹ ਲੱਗਦਾ ਕਿੱਥੇ ਆ? ਜਗਰਾਉਂ ਦੇ ਵਿੱਚ ਲੱਗਦਾ। ਜਗਰਾਉਂ ਦੇ ਵਿੱਚ ਇੱਕ ਦਰਗਾਹ ਬਣੀ ਹੋਈ ਆ ਹਜ਼ਰਤ ਮੋਕਮ ਉਦੀਨ ਦੀ, ਠੀਕ ਹੈ। ਇਹ ਉੱਥੇ ਲੱਗਦਾ। ਇਹ ਲੱਗਦਾ ਕਦੋਂ ਆ? ਫੱਗਣ ਦੀ ਤੇਰਾਂ ਤੋਂ ਲੈ ਕੇ ਪੰਦਰਾਂ ਤੱਕ, ਮਤਲਬ ਕਿ ਤੇਰਾਂ, ਚੌਦਾਂ, ਪੰਦਰਾਂ ਫੱਗਣ ਨੂੰ ਤਿੰਨ ਦਿਨ ਲੱਗਦਾ, ਠੀਕ ਹੈ। ਇੰਪੋਰਟੈਂਟ ਹੈ, ਯਾਦ ਰੱਖਣਾ। ਅਕਸਰ ਪੁੱਛ ਲਿਆ ਜਾਂਦਾ ਕਿ ਰੋਸ਼ਨੀਆਂ ਦਾ ਮੇਲਾ ਇਹ ਕਿਹੜੇ ਮਹੀਨੇ ਦੇ ਵਿੱਚ ਲੱਗਦਾ? ਇਹ ਫੱਗਣ ਦੇ ਵਿੱਚ। ਆਹ ਜਿਹੜਾ ਦੇਸੀ ਮਹੀਨੇ ਨੇ ਨਾ ਤੁਸੀਂ, ਇਹਨਾਂ ਨੂੰ ਆਪਾਂ ਰੱਟਾ ਲਾਉਣਾ, ਇਹਨਾਂ ਨੂੰ ਆਪਾਂ ਯਾਦ ਰੱਖਣਾ, ਇਹ ਨਹੀਂ ਭੁੱਲਣੇ ਹੈਗੇ ਆਪਾਂ, ਠੀਕ ਹੈ। ਪੇਪਰ ਵਾਲਾ ਪਾਉਂਦਾ ਹੀ ਉੱਥੋਂ ਕੁਐਸਚਨ ਹੈ ਜਿੱਥੋਂ ਆਪਾਂ ਕਨਫਿਊਜ਼ ਹੋ ਸਕਦੇ ਹਾਂ। ਸੋ ਇਹ ਲੱਗਦਾ ਜਗਰਾਉਂ ਦੇ ਵਿੱਚ ਹੈ। ਜਗਰਾਉਂ ਦੇ ਵਿੱਚ ਇੱਕ ਦਰਗਾਹ ਬਣੀ ਹੋਈ ਆ ਹਜ਼ਰਤ ਮੋਕਮ ਉਦੀਨ ਦੀ, ਉੱਥੇ ਲੱਗਦਾ ਫੱਗਣ ਦੇ ਮਹੀਨੇ ਦੇ ਵਿੱਚ, ਠੀਕ ਹੈ। ਸੋ ਉਸ ਤੋਂ ਬਾਅਦ ਚੋਂ ਹੈਗਾ ਜੀ ਮੇਲਾ ਗਦਰੀ ਬਾਬਿਆਂ ਦਾ। ਇਹ ਯਾਦ ਰੱਖਣਾ ਤੁਸੀਂ, ਇਹ ਜਲੰਧਰ ਦੇ ਵਿੱਚ ਲੱਗਦਾ। ਜਲੰਧਰ ਦੇ ਵਿੱਚ ਇੱਕ ਦੇਸ਼ ਭਗਤੀ ਯਾਦਗਾਰੀ ਹਾਲ ਆ, ਇਹ ਉੱਥੇ ਲੱਗਦਾ, ਠੀਕ ਹੈ। ਮੇਲਾ ਗਦਰੀ ਬਾਬਿਆਂ ਦਾ ਯਾਦ ਰੱਖਣਾ ਆਪਾਂ, ਜਲੰਧਰ ਦੇ ਵਿੱਚ ਲੱਗਦਾ। ਸੋ ਉਸ ਤੋਂ ਬਾਅਦ ਚੋਂ ਇੰਪੋਰਟੈਂਟ ਵਨ ਹੈਗਾ ਜਿਹੜਾ ਕਿ ਜਰਗ ਦਾ ਮੇਲਾ ਆ। ਸੋ ਜਰਗ ਦੇ ਮੇਲੇ ਨੂੰ ਬਾਹਰੀਆਂ ਦਾ ਮੇਲਾ ਵੀ ਕਹਿ ਦਿੰਦੇ ਆ, ਇਹਨਾਂ ਨੂੰ ਬੀਬੜੀਆਂ ਦਾ ਮੇਲਾ ਵੀ ਕਹਿੰਦੇ ਆ, ਠੀਕ ਹੈ। ਸੋ ਇਹ ਚੇਤ ਦੇ ਮਹੀਨੇ ਵਿੱਚ ਲੱਗਦਾ।
ਸੋ ਜਿਨ੍ਹਾਂ ਨੂੰ ਦੇਸੀ ਮਹੀਨੇ ਚੇਤੇ ਆ, ਮਤਲਬ ਉਹਨਾਂ ਨੂੰ ਪਤਾ ਹੀ ਹੋਣਾ ਕਿ ਜਿਹੜਾ ਚੇਤ ਦਾ ਮਹੀਨਾ, ਇਹ ਦੇਸੀ ਮਹੀਨੇ ਦਾ ਫਸਟ ਮੰਥ ਹੁੰਦਾ। ਮਤਲਬ ਕਿ ਜਿਹੜਾ ਦੇਸੀ ਸਾਲ ਆ ਤੇ ਉਹ ਚੇਤ ਤੋਂ ਸ਼ੁਰੂ ਹੁੰਦਾ। ਤਾਂ ਤੁਸੀਂ ਇਦਾਂ ਯਾਦ ਰੱਖ ਸਕਦੇ ਆ ਵੀ ਜਿਹੜਾ ਪਹਿਲੇ ਮਹੀਨੇ ਦੇ ਵਿੱਚ ਹੀ, ਨਵੇਂ ਸਾਲ ਚੇਤ ਦੇ ਮਹੀਨੇ ਦੇ ਵਿੱਚ, ਸੋ ਉਦੋਂ ਜਰਗ ਦਾ ਮੇਲਾ ਕਿਹੜਾ ਉਦੋਂ ਲੱਗਦਾ ਹੈ, ਠੀਕ ਹੈ, ਪਹਿਲੇ ਮਹੀਨੇ ਦੇ ਵਿੱਚ ਹੀ ਲੱਗਦਾ। ਸੋ ਦੇਸੀ ਮਹੀਨਾ ਚੇਤ ਤੋਂ ਸ਼ੁਰੂ ਹੁੰਦਾ ਆ, ਠੀਕ ਹੈ, ਚੇਤ, ਵਿਸਾਖ, ਜੇਠ, ਹਾੜ, ਸੋ ਜਿਨ੍ਹਾਂ ਨੂੰ ਪਤਾ ਹੋਣਾ। ਤੇ ਕਈ ਵਾਰ ਇਹ ਕੁਐਸਚਨ ਪੁੱਛ ਲਿਆ ਜਾਂਦਾ, ਮੈਂ ਕਿਸੇ ਪੇਪਰ ਦੇ ਵਿੱਚ ਕੁਐਸਚਨ ਦੇਖਿਆ ਸੀ ਕਿ ਜਿਹੜਾ ਦੇਸੀ ਸਾਲ ਆ, ਮਤਲਬ ਕਿ ਜਿਹੜੇ ਆਪਣੇ ਦੇਸੀ ਮਹੀਨੇ ਹੁੰਦੇ ਆ, ਉਹਨਾਂ ਦੇ ਵਿੱਚ ਲਾਸਟ ਵਾਲਾ ਮੰਥ ਕਿਹੜਾ ਆ, ਤਾਂ ਉਹ ਵੀ ਆਪਾਂ ਚੇਤੇ ਰੱਖਣਾ, ਉਹ ਫੱਗਣ ਹੁੰਦਾ। ਚੇਤ ਤੋਂ ਸ਼ੁਰੂ ਹੁੰਦਾ ਤੇ ਫੱਗਣ ਤੇ ਖਤਮ ਹੁੰਦਾ, ਠੀਕ ਹੈ। ਤਾਂ ਬੈਕ ਟੂ ਜਰਗ, ਜਰਗ ਦੇ ਮੇਲੇ ਦੇ ਆਪਾਂ ਆਉਂਦੇ ਹਾਂ। ਜਰਗ ਦਾ ਮੇਲੇ ਕਦੋਂ ਮਨਾਇਆ ਜਾਂਦਾ? ਇਹ ਚੇਤ ਦੇ ਮਹੀਨੇ ਦੇ ਵਿੱਚ ਆਉਂਦਾ ਤੇ ਇਹ ਲੁਧਿਆਣਾ ਦੇ ਵਿੱਚ ਲੱਗਦਾ, ਠੀਕ ਹੈ। ਇਹ ਜਰਗ ਦਾ ਮੇਲਾ ਰਿਲੇਟਡ ਹੈਗਾ ਸੀਤਲਾ ਮਾਤਾ ਨਾਲ, ਠੀਕ ਹੈ। ਸੀਤਲਾ ਮਾਤਾ ਖੋਤੇ ਦੀ ਸਵਾਰੀ ਕਰਦੀ ਜਿੱਦਾਂ, ਤੇ ਖੋਤਾ ਔਰ ਸੀਤਲਾ ਮਾਤਾ, ਠੀਕ ਹੈ, ਇਹ ਜਰਗ ਦੇ ਮੇਲੇ ਦੇ ਨਾਲ ਰਿਲੇਟਡ ਹੈ। ਕਈ ਵਾਰ ਕੁਐਸਚਨ ਇਹ ਆ ਜਾਂਦਾ ਕਿ ਸੀਤਲਾ ਮਾਤਾ ਕਿਹੜੇ ਮੇਲੇ ਦੇ ਵਿੱਚ ਸੀਤਲਾ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ, ਠੀਕ ਹੈ, ਜਾਂ ਕਿਹਦੇ ਨਾਲ ਰਿਲੇਟਡ ਆ, ਉਹ ਜਰਗ ਦਾ ਮੇਲਾ ਹੀ ਆ। ਇੰਪੋਰਟੈਂਟ ਵਨ ਹੈ, ਇਹਨੂੰ ਯਾਦ ਰੱਖਣਾ ਆਪਾਂ, ਠੀਕ ਹੈ। ਇਹਨੂੰ ਬਾਹਰੀਆਂ ਬੀਬੜੀਆਂ ਦਾ ਮੇਲਾ ਵੀ ਕਹਿ ਦਿੰਦੇ ਆ। ਲੁਧਿਆਣਾ ਦੇ ਵਿੱਚ ਲੱਗਦਾ ਤੇ ਚੇਤਰ ਦੇ ਮਹੀਨੇ ਦੇ ਵਿੱਚ ਲੱਗਦਾ, ਠੀਕ ਹੈ। ਸੋ ਇਹ ਸੀਗਾ ਜਿਹੜਾ ਇਹ ਜਲੰਧਰ ਦੇ ਵਿੱਚ ਲੱਗਦਾ ਗਦਰੀ ਬਾਬਿਆਂ ਦਾ, ਠੀਕ ਹੈ। ਜਰਗ ਦਾ ਮੇਲਾ ਲੱਗਦਾ ਲੁਧਿਆਣਾ ਦੇ ਵਿੱਚ, ਜਗਰਾਉਂ ਦਾ ਮੇਲਾ ਲੱਗਦਾ ਆ ਫੱਗਣ ਦੇ ਵਿੱਚ ਤੇ ਇਹ ਵਾਲਾ ਲੱਗਦਾ ਚੇਤ ਮਹੀਨੇ ਵਿੱਚ, ਠੀਕ ਹੈ। ਤੇ ਉਸ ਤੋਂ ਬਾਅਦ ਚੋਂ ਹੈਗਾ ਜੀ ਅ ਇੱਕ ਮਿੰਟ, ਰੋਜਾ ਸ਼ਰੀਫ, ਹਨਾ। ਸੋ ਉਸ ਤੋਂ ਬਾਅਦ ਚੋਂ ਹੈਗਾ ਰੋਜਾ ਸ਼ਰੀਫ, ਜਿਹਨੂੰ ਉਰਸ ਵੀ ਕਹਿ ਦਿੰਦੇ ਆ, ਠੀਕ ਹੈ। ਸੋ ਇਹ ਲੱਗਦਾ ਫਤਿਹਗੜ੍ਹ ਸਾਹਿਬ ਦੇ ਵਿੱਚ, ਠੀਕ ਹੈ। ਇਕੱਤੀ ਮਈ ਨੂੰ ਇਹ ਮਨਾਇਆ ਜਾਂਦਾ ਤੇ ਇਹ ਕਿਹਦੀ ਯਾਦ ਦੇ ਵਿੱਚ ਮਨਾਇਆ ਜਾਂਦਾ? ਇਹ ਮਨਾਇਆ ਜਾਂਦਾ ਕਹਿੰਦੇ ਅਹਿਮਦ ਫਾਰੂਕੀ ਸਰਹੰਦੀ ਦੀ ਯਾਦ ਵਿੱਚ, ਠੀਕ ਹੈ। ਰੋਜਾ ਸ਼ਰੀਫ ਹੈ ਜਿਹੜਾ ਉਰਸ ਹੋ ਗਿਆ, ਫਤਿਹਗੜ੍ਹ ਸਾਹਿਬ ਵਿੱਚ ਲੱਗਦਾ ਤੇ ਇਕੱਤੀ ਮਈ ਨੂੰ ਮਨਾਇਆ ਜਾਂਦਾ ਤੇ ਅਹਿਮਦ ਫਾਰੂਕੀ ਸਰਹੰਦੀ ਦੀ ਯਾਦ ਵਿੱਚ ਮਨਾਇਆ ਜਾਂਦਾ। ਇਹ ਪੁੱਛ ਲੈਂਦੇ ਹੁੰਦੇ ਆ ਕਈ ਵਾਰ, ਠੀਕ ਆ, ਇਹਨੂੰ ਆਪਾਂ ਯਾਦ ਰੱਖਣਾ। ਤੇ ਉਸ ਤੋਂ ਬਾਅਦ ਚੋਂ ਆਪਾਂ ਇੱਧਰਲੀ ਸਾਈਡ ਆਉਂਦੇ ਆ, ਜਿੱਦਾਂ ਲੋਹੜੀ ਵੀ ਆਪਾਂ ਨੂੰ ਪੁੱਛ ਲੈਂਦੇ ਹੁੰਦੇ ਆ। ਸੋ ਲੋਹੜੀ ਜਿਹੜਾ ਤਿਉਹਾਰ ਆ, ਬਹੁਤ ਇੰਪੋਰਟੈਂਟ ਤਿਉਹਾਰ ਆ ਆਪਣੇ ਪੰਜਾਬੀਆਂ ਦਾ। ਲੋਹੜੀ ਤਿਉਹਾਰ ਹੈ, ਇਹ ਪੋਹ ਦੇ ਮਹੀਨੇ ਵਿੱਚ ਮਨਾਇਆ ਜਾਂਦਾ, ਠੀਕ ਹੈ। ਤੇ ਇਹ ਜਿਹੜਾ ਲੋਹੜੀ ਦਾ ਤਿਉਹਾਰ ਆ, ਇਹ ਰਿਲੇਟਡ ਕਿਹਦੇ ਨਾਲ ਹੈ? ਇਹ ਦੁੱਲਾ ਭੱਟੀ ਨਾਲ ਰਿਲੇਟਡ ਹੈ, ਠੀਕ ਹੈ। ਆਪਾਂ ਕਰਦੇ ਹੁੰਦੇ ਆ ਨਾ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਧੀ ਵਿਆਹੀ ਹੋ, ਠੀਕ ਆ। ਸੋ ਆਪ ਸਭ ਨੂੰ ਪਤਾ ਹੀ ਹੋਊਗਾ। ਤਾਂ ਦੁੱਲਾ ਭੱਟੀ ਇਹ ਪੁੱਛ ਲੈਂਦੇ ਹੁੰਦੇ ਆ ਕਿ ਕਿਹੜੇ ਤਿਉਹਾਰ ਦੇ ਨਾਲ ਰਿਲੇਟਡ ਆ, ਇਹਦੀ ਗਾਥਾ ਜਿਹੜੀ ਉਹ ਲੋਹੜੀ ਦੇ ਤਿਉਹਾਰ ਦੇ ਨਾਲ ਰਿਲੇਟਡ ਆ, ਠੀਕ ਆ। ਸੋ ਦੁੱਲਾ ਭੱਟੀ ਨੂੰ ਕਹਿੰਦੇ ਪੰਜਾਬ ਦਾ ਰੋਬਿਨ ਹੁੱਡ ਵੀ ਕਹਿੰਦੇ ਆ, ਠੀਕ ਆ। ਸੋ ਦੁੱਲਾ ਭੱਟੀ ਇੱਕ ਰਾਜਪੂਤ ਸੀਗਾ ਤੇ ਇਹ ਜਿਹੜਾ ਦੁੱਲੇ ਭੱਟੀ ਦਾ ਨਾਂ, ਇਹਨੂੰ ਇਹਦਾ ਜਿਹੜਾ ਰੀਅਲ ਨਾਮ ਸੀ ਉਹ ਹੈਗਾ ਸੀ ਰਾਏ ਅਬਦੁੱਲਾ ਖਾਂ ਭੱਟੀ, ਠੀਕ ਹੈ। ਇਹਨੂੰ ਦੁੱਲਾ ਭੱਟੀ ਵੀ ਕਹਿੰਦੇ, ਬਟ ਇਹਦਾ ਰੀਅਲ ਨਾਮ ਕੀ ਸੀ? ਰਾਏ ਅਬਦੁੱਲਾ ਖਾਨ ਭੱਟੀ।
ਆਹ ਜਿਹੜਾ ਕੁਐਸਚਨ ਆ ਬਣ ਸਕਦਾ, ਇਹ ਪੁੱਛ ਲਿਆ ਜਾਂਦਾ, ਕਹਿੰਦੇ ਦੁੱਲਾ ਭੱਟੀ ਆ ਜਿਹੜਾ ਉਹ ਕਿਹਦਾ ਸਮਕਾਲੀ ਸੀ, ਠੀਕ ਆ। ਤਾਂ ਇਹ ਅਕਬਰ ਦੇ ਜ਼ਮਾਨੇ ਦਾ ਹੁੰਦਾ ਸੀ, ਜਦੋਂ ਵੀ ਮੁਗਲ ਸ਼ਾਸਕ ਕੌਣ ਸੀ ਇਹ ਵੀ ਪੁੱਛ ਸਕਦਾ, ਠੀਕ ਆ। ਉਦੋਂ ਕੌਣ ਸੀਗਾ? ਅਕਬਰ ਸੀ। ਤਾਂ ਅਕਬਰ ਦੇ ਜ਼ਮਾਨੇ ਦਾ ਸੀਗਾ ਦੁੱਲਾ ਭੱਟੀ, ਠੀਕ ਹੈ। ਫਿਰ ਆ ਗਿਆ ਜੀ ਆਪਣੇ ਕੋਲ ਬਸੰਤ ਪੰਚਮੀ। ਬਸੰਤ ਪੰਚਮੀ ਮਨਾਈ ਜਾਂਦੀ ਹੈ ਮਾਘ ਦੇ ਮਹੀਨੇ ਦੇ ਵਿੱਚ। ਪੋਹ ਤੋਂ ਅਗਲਾ ਮਹੀਨਾ ਕਿਹੜਾ ਹੁੰਦਾ? ਮਾਘ। ਸੋ ਜਦੋਂ ਆਪਾਂ ਮਾਘੀ ਬਣਾਉਂਦੇ ਹਾਂ ਇੱਕ ਮਾਘ ਨੂੰ, ਹਨਾ, ਤਾਂ ਲੋਹੜੀ ਤੋਂ ਅਗਲੇ ਦਿਨ ਹੀ ਹੋ ਜਾਂਦਾ ਸ਼ੁਰੂ। ਤਾਂ ਬਸੰਤ ਪੰਚਮੀ ਮਨਾਈ ਜਾਂਦੀ ਹੈ ਕਹਿੰਦੇ ਮਾਘ ਦੇ ਮਹੀਨੇ ਦੇ ਵਿੱਚ। ਤੇ ਇਹ ਪਟਿਆਲੇ ਦੀ ਜਿਹੜੀ ਬਸੰਤ ਪੰਚਮੀ ਹੁੰਦੀ ਆ ਉਹ ਸਭ ਤੋਂ ਫੇਮਸ ਆ, ਠੀਕ ਹੈ। ਇਹ ਸ਼ੁਰੂ ਕਿਹਨੇ ਕਰਾਈ ਸੀ? ਮਹਾਰਾਜਾ ਜਗਜੀਤ ਸਿੰਘ ਨੇ। ਸੋ ਮਹਾਰਾਜਾ ਜਗਜੀਤ ਸਿੰਘ ਦੇ ਵੇਲਿਆਂ ਤੋਂ ਬਸੰਤ ਪੰਚਮੀ ਆਪਾਂ ਮਨਾਉਂਦੇ ਆ ਰਹੇ ਹਾਂ, ਮਾਘ ਦੇ ਮਹੀਨੇ 'ਚ ਮਨਾਉਂਦੇ ਆ। ਤੇ ਪਟਿਆਲੇ ਦੀ ਹੈਗੀ ਹੈ ਜਿਹੜੀ ਬਸੰਤ ਪੰਚਮੀ, ਉਹ ਸਭ ਤੋਂ ਫੇਮਸ ਆ। ਸੋ ਉਸ ਸੋ ਉਸ ਤੋਂ ਬਾਅਦ ਹੈ ਜੀ ਗੁੱਗਾ ਨੌਮੀ ਦਾ ਮੇਲਾ, ਠੀਕ ਹੈ। ਗੁੱਗਾ ਨੌਮੀ ਕਦੋਂ ਮਨਾਉਂਦੇ ਆ? ਇਹ ਭਾਦਰੋਂ ਦੇ ਮਹੀਨੇ ਵਿੱਚ ਮਨਾਉਂਦੇ ਆ ਆਪਾਂ। ਸਾਉਣ ਤੋਂ ਅਗਲਾ ਮਹੀਨਾ ਹੁੰਦਾ ਜਿਹੜਾ ਸਾਉਣ ਭਾਦੋਂ, ਠੀਕ ਹੈ, ਭਾਦੋਂ ਦੇ ਮਹੀਨੇ ਵਿੱਚ ਮਨਾਉਂਦੇ ਆ। ਭਾਦੋਂ ਦੇ ਮਹੀਨੇ ਵਿੱਚ ਜਨਮ ਅਸ਼ਟਮੀ ਹੁੰਦੀ ਆ, ਤਾਂ ਜਨਮ ਅਸ਼ਟਮੀ ਤੋਂ ਡਾਇਰੈਕਟ ਨੈਕਸਟ ਡੇ, ਠੀਕ ਹੈ, ਗੁੱਗਾ ਨੌਮੀ ਹੁੰਦੀ ਆ। ਤੇ ਇਹ ਜਹਾਰਵੀਰ ਗੁੱਗਾ, ਠੀਕ ਹੈ, ਉਹਦੇ ਨਾਂ ਤੇ ਮਨਾਈ ਜਾਂਦੀ ਆ। ਸੋ ਪ੍ਰਸਿੱਧ ਇਲਾਕੇ ਪੁੱਛ ਲਏ ਜਾਂਦਾ ਕਿ ਕਿੱਥੇ ਕਿੱਥੇ ਮਨਾਈ ਜਾਂਦੀ ਆ। ਮਾਲਵਾ ਦੇ ਵਿੱਚ ਤਾਂ ਦੇਖੋ ਆਪਾਂ ਨੂੰ ਪਤਾ ਹੀ ਮਨਾਇਆ ਮਨਾਇਆ ਜਾਂਦਾ, ਠੀਕ ਹੈ। ਫਿਰ ਪੁਆਧ ਦਾ ਇਲਾਕਾ ਜਿਹੜਾ, ਉੱਥੇ ਵੀ ਗੁੱਗਾ ਨੌਮੀ ਲੋਕੀ ਪੂਜਦੇ ਆ। ਫਿਰ ਹਰਿਆਣਾ ਹੋ ਗਿਆ, ਉੱਥੇ ਵੀ ਲੋਕ ਗੁੱਗੇ ਨੂੰ ਪੂਜਦੇ ਆ, ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਹੈਗਾ ਛਪਾਰ ਦਾ ਮੇਲਾ। ਸੋ ਛਪਾਰ ਦਾ ਮੇਲਾ ਗੁੱਗਾ ਨੌਮੀ ਦੇ ਨਾਲ ਰਿਲੇਟਡ ਹੀ ਆ। ਸੋ ਛਪਾਰ ਦਾ ਮੇਲਾ ਵੀ ਭਾਦਰੋਂ ਮਹੀਨੇ ਦੇ ਵਿੱਚ ਮਨਾਇਆ ਜਾਂਦਾ। ਇਹ ਭਾਦਰੋਂ ਦੀ ਚੌਦਸ ਨੂੰ ਕਹਿੰਦੇ ਮਨਾਇਆ ਜਾਂਦਾ, ਠੀਕ ਹੈ। ਤੋ ਛਪਾਰ ਦਾ ਮੇਲਾ ਲੱਗਦਾ ਕਿੱਥੇ ਆ? ਇਹ ਲੁਧਿਆਣਾ ਜ਼ਿਲ੍ਹਾ ਦੇ ਵਿੱਚ ਇੱਕ ਪਿੰਡ ਆ ਛਪਾਰ, ਜਿੱਥੇ ਕਿ ਬਹੁਤ ਭਾਰੀ ਮੇਲਾ ਲੱਗਦਾ, ਠੀਕ ਹੈ। ਤੋ ਯਾਦ ਰੱਖਣਾ, ਛਪਾਰ ਦਾ ਮੇਲਾ ਕਹਿੰਦੇ ਭਾਦਰੋਂ ਚ ਆ, ਗੁੱਗਾ ਨੌਮੀ ਵੀ ਭਾਦੋਂ ਦੇ ਵਿੱਚ ਆ, ਠੀਕ ਹੈ। ਛਪਾਰ ਦਾ ਮੇਲਾ ਕਿੱਥੇ ਲੱਗਦਾ ਆ? ਇਹ ਲੁਧਿਆਣਾ ਦੇ ਵਿੱਚ ਲੱਗਦਾ, ਠੀਕ ਹੈ। ਉਸ ਤੋਂ ਬਾਅਦ ਚੋਂ ਹੈਗਾ ਬਾਬਾ ਸੋਢਲ ਦਾ ਮੇਲਾ। ਬਾਬਾ ਸੋਢਲ ਦਾ ਮੇਲਾ ਲੱਗਦਾ ਜਲੰਧਰ ਦੇ ਵਿੱਚ। ਜਲੰਧਰ ਦੇ ਵਿੱਚ ਹੋਰ ਕਿਹੜਾ ਮੇਲਾ ਮਨਾਇਆ ਜਾਂਦਾ ਸੀ? ਗਦਰੀ ਬਾਬਿਆਂ ਦੇ ਮੇਲਾ, ਠੀਕ ਹੈ ਨਾ। ਇਹ ਚੀਜ਼ ਯਾਦ ਰੱਖਣੀ ਆ। ਤੋ ਬਾਬਾ ਸੋਢਲ ਦਾ ਮੇਲਾ ਮਨਾਇਆ ਜਾਂਦਾ ਜਲੰਧਰ ਦੇ ਵਿੱਚ, ਇੱਕ ਬਾਬਾ ਸੋਢਲ ਦਾ ਮੰਦਿਰ ਵਾ, ਉੱਥੇ ਮਨਾਇਆ ਜਾਂਦਾ ਬਾਬਾ ਸੋਢਲ ਦਾ ਮੇਲਾ, ਠੀਕ ਹੈ। ਇਹ ਵੀ ਇਹ ਵੀ ਭਾਦੋ ਦੇ ਮਹੀਨੇ ਵਿੱਚ ਲੱਗਦਾ। ਭਾਦੋ ਦੇ ਮਹੀਨੇ ਵਿੱਚ ਤਿੰਨ ਹੋ ਗਏ ਆ ਮੇਲੇ, ਇੱਕ ਗੁੱਗਾ ਨੌਮੀ ਹੋ ਗਿਆ, ਤੋ ਇੱਕ ਛਪਾਰ ਹੋ ਗਿਆ ਤੇ ਇੱਕ ਹੋ ਗਿਆ ਬਾਬਾ ਸੋਢਲ ਦਾ ਮੇਲਾ, ਠੀਕ ਹੈ ਨਾ। ਇਹ ਚੇਤੇ ਰੱਖਣੀਆਂ ਚੀਜ਼ਾਂ। ਤਾਂ ਭਾਦੋ ਮਹੀਨੇ ਦੀ ਕਹਿੰਦੇ ਸ਼ੁਕਲ ਪੱਖ ਦੀ ਚੌਦ੍ਹਵੀਂ ਨੂੰ, ਠੀਕ ਹੈ, ਸ਼ੁਕਲ ਪੱਖ ਦੇ ਚੌਦ੍ਹਵੇਂ ਦਿਨ ਨੂੰ ਇਹ ਮਨਾਇਆ ਜਾਂਦਾ ਬਾਬਾ ਸੋਢਲ ਦਾ ਮੇਲਾ, ਠੀਕ ਹੈ। ਫਿਰ ਉਸ ਤੋਂ ਬਾਅਦ ਚੋਂ ਹੈਗਾ ਰਾਮ ਤੀਰਥ ਮੇਲਾ। ਰਾਮ ਤੀਰਥ ਆਪਾਂ ਆ ਗਏ ਹੁਣ ਕੱਤਕ ਮਹੀਨੇ ਵਿੱਚ। ਰਾਮ ਤੀਰਥ ਮੇਲਾ ਮਨਾਇਆ ਜਾਂਦਾ ਕੱਤਕ ਦੀ ਪੂਰਨਮਾਸੀ ਤੇ। ਕੱਤਾ ਕਦੋਂ ਹੁੰਦਾ? ਨਵੰਬਰ ਜਿਹਦੇ ਵਿੱਚ, ਜਦੋਂ ਦੀਵਾਲੀ ਹੁੰਦੀ ਹੈ ਨਾ ਕੱਤਕ ਦੇ ਮਹੀਨੇ 'ਚ, ਤਾਂ ਉਦੋਂ ਮਨਾਇਆ ਜਾਂਦਾ ਰਾਮ ਤੀਰਥ ਮੇਲਾ, ਠੀਕ ਹੈ। ਇਹ ਮਨਾਉਂਦੇ ਆਪਾਂ ਕੱਤਕ ਦੀ ਪੂਰਨਮਾਸੀ ਨੂੰ।
ਤਾਂ ਉਸ ਤੋਂ ਨੈਕਸਟ ਹੈ ਜੀ ਹੋਲਾ ਮਹੱਲਾ। ਤੇ ਹੋਲਾ ਮਹੱਲਾ ਮਨਾਇਆ ਜਾਂਦਾ ਚੇਤ ਦੇ ਮਹੀਨੇ ਵਿੱਚ, ਠੀਕ ਹੈ। ਪਹਿਲਾਂ ਆਪਾਂ ਇੱਕ ਚੇਤ ਦੇ ਮਹੀਨੇ ਵਿੱਚ ਪੜ੍ਹਿਆ, ਕਿਹੜਾ ਮੇਲਾ ਪੜ੍ਹਿਆ? ਜਰਗ ਦਾ ਮੇਲਾ। ਹੂੰ ਤਾਂ ਹੋਲਾ ਮਹੱਲਾ ਜਿਹੜਾ ਇਹ ਵੀ ਚੇਤਰ ਦੇ ਮਹੀਨੇ ਵਿੱਚ ਮਨਾਇਆ ਜਾਂਦਾ। ਤੇ ਹੋਲਾ ਮਹੱਲਾ ਆਪ ਸਭ ਜਾਣਦੇ ਹੀ ਹੋਣੇ ਆ, ਠੀਕ ਹੈ, ਕਿੰਨਾ ਭਾਰੀ ਮੇਲਾ ਲੱਗਦਾ ਹੋਲੀ ਤੇ ਹੋਲਾ ਖੇਡਦੇ ਲੋਕੀ, ਹਨਾ। ਤੇ ਇਹ ਅਨੰਦਪੁਰ ਸਾਹਿਬ ਦੇ ਵਿੱਚ ਸੰਗਤਾਂ ਜਾਂਦੀਆਂ ਹੁੰਦੀਆਂ ਹੋਲਾ ਖੇਡਣ, ਹਨ, ਨਿਹੰਗ ਜਥੇ ਤੋਂ। ਸਿੱਖਾਂ ਦਾ ਤਿਉਹਾਰ ਹੈ ਹੋਲਾ ਮਹੱਲਾ, ਸੇ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾਂਦਾ। ਇਹ ਸ਼ੁਰੂ ਕਿਹਨੇ ਕੀਤਾ ਸੀ? ਕਹਿੰਦੇ ਆਪਣੇ ਟੈਂਥ ਗੁਰੂ ਆ ਜਿਹੜੇ ਗੁਰੂ ਗੋਬਿੰਦ ਸਿੰਘ ਜੀ, ਠੀਕ ਆ, ਉਹਨਾਂ ਨੇ ਸ਼ੁਰੂ ਕੀਤਾ ਸੀ ਸਤਾਰਾਂ ਸੌ ਇੱਕ ਦੇ ਵਿੱਚ, ਠੀਕ ਹੈ। ਚੇਤੇ ਰੱਖਣਾ ਹੋਲਾ ਮਹੱਲਾ, ਬਾਕੀ ਸਾਰਾ ਕੁਝ ਤਾਂ ਆਪਾਂ ਨੂੰ ਪਤਾ ਹੀ ਹੁੰਦਾ, ਅਨੰਦਪੁਰ ਸਾਹਿਬ ਮਨਾਇਆ ਜਾਂਦਾ ਤੇ ਦਸਵੇਂ ਗੁਰੂ ਜੀ ਨੇ ਸ਼ੁਰੂ ਕੀਤਾ, ਬਟ ਆਪਾਂ ਭੁੱਲ ਜਾਂਦੇ ਕਿ ਕਿਹੜੇ ਮਹੀਨੇ ਦੇ ਵਿੱਚ ਮਨਾਇਆ ਜਾਂਦਾ। ਤਾਂ ਹੋਲਾ ਮਹੱਲਾ ਮਨਾਇਆ ਜਾਂਦਾ ਆ ਚੇਤਰ ਦੇ ਮਹੀਨੇ ਵਿੱਚ, ਠੀਕ ਆ। ਤਾਂ ਉਸ ਤੋਂ ਬਾਅਦ ਚੋਂ ਆ ਗਈ ਵਿਸਾਖੀ। ਵਿਸਾਖੀ ਸਭ ਨੂੰ ਹੀ ਪਤਾ ਹੋਊਗਾ, ਨਾਮ ਤੋਂ ਹੀ ਕਲੀਅਰ ਹੋ ਜਾਂਦਾ ਕਿ ਵਿਸਾਖ ਦੇ ਮਹੀਨੇ ਦੇ ਵਿੱਚ ਮਨਾਇਆ ਜਾਂਦਾ, ਠੀਕ ਹੈ। ਵਿਸਾਖੀ ਦੇ ਮੇਲੇ ਲੱਗਦੇ ਆ। ਤੇ ਹੁਣ ਜਦੋਂ ਜਿੱਦਾਂ ਕਣਕਾਂ ਦੀਆਂ ਵਾਢੀਆਂ ਹੋਈ ਰਹੀ ਹੋ ਰਹੀਆਂ ਨੇ, ਤਾਂ ਜਦੋਂ ਲਾਈਕ ਕਿਸਾਨ ਕਣਕਾਂ ਨੂੰ ਕੱਟ ਲੈਂਦੇ ਆ, ਹਨਾ, ਤੇ ਆਪਣੀ ਫਸਲ ਵੱਢ ਲੈਂਦੇ ਆ, ਤੂੜੀ ਤੰਦ ਸਾਂਭ ਕੇ, ਤਾਂ ਉਦੋਂ ਮਤਲਬ ਭੰਗੜੇ ਵਗੈਰਾ ਪਾਉਂਦੇ ਆ, ਖੁਸ਼ ਹੁੰਦੇ ਆ, ਤਾਂ ਉਦੋਂ ਮੇਲੇ ਲੱਗਦੇ ਆ ਜਿਹੜੇ, ਉਹਨੂੰ ਵਿਸਾਖੀ ਕਹਿੰਦੇ ਆ, ਹਨਾ। ਤਾਂ ਵਿਸਾਖ ਦੇ ਮਹੀਨੇ ਦੇ ਵਿੱਚ ਮਨਾਈ ਜਾਂਦੀ ਹੈ ਵਿਸਾਖੀ। ਇਹ ਰੱਬੀ ਦੀ ਫਸਲ ਦੀ ਕਟਾਈ ਵੇਲੇ, ਠੀਕ ਹੈ। ਤਾਂ ਹੁਣ ਇੱਥੇ ਇਹ ਚੀਜ਼ ਯਾਦ ਰੱਖਣੀ ਆ ਕਿ ਰੱਬੀ ਦੀ ਫਸਲ ਦੀ ਕਟਾਈ, ਜਿੱਦਾਂ ਹੁਣ ਕਿਹੜੀ ਫਸਲ ਦੀ ਕਟਾਈ ਹੋ ਰਹੀ ਹੈ? ਰੱਬੀ। ਤਾਂ ਕੁਐਸਚਨ ਕੀ ਆ ਜਾਂਦਾ ਕਿ ਰੱਬੀ ਦੀਆਂ ਫਸਲਾਂ ਕਿਹੜੀਆਂ ਕਿਹੜੀਆਂ, ਜਿੱਦਾਂ ਕੀ ਹੋ ਗਿਆ ਕਣਕ ਹੋ ਗਈ। ਹੁਣ ਕਣਕਾਂ ਦੀਆਂ ਕਟਾਈ ਹੋ ਰਹੀ ਹੈ ਨਾ, ਸੋ ਲੋਕੀ ਕਣਕ ਵੱਢਦੇ ਪਏ ਆ, ਤਾਂ ਕਣਕ ਕੀ ਆ? ਇੱਕ ਰੱਬੀ ਦੀ ਫਸਲ ਆ, ਠੀਕ ਹੈ। ਰੱਬੀ ਦੀ ਫਸਲ ਦੀ ਕਟਾਈ ਵੇਲੇ ਕਿਹੜਾ ਤਿਉਹਾਰ ਮਨਾਇਆ ਜਾਂਦਾ? ਵਿਸਾਖੀ, ਵਿਸਾਖ ਦੇ ਵਿੱਚ, ਠੀਕ ਹੈ। ਤਾਂ ਉਸ ਤੋਂ ਬਾਅਦ ਚੋਂ ਹੈਗਾ ਜੀ ਨਿਰਜਲ ਇਕਾਦਸ਼ੀ, ਨਿਮਾਣੀ ਕਾਸ਼ਤੀ, ਠੀਕ ਹੈ। ਇਹਨੂੰ ਨਿਮਾਣੀ ਕਾਸ਼ਤੀ ਵੀ ਕਹਿ ਦਿੰਦੇ ਆ। ਇਹ ਹੈਗੀ ਆ ਜੇਠ ਦੇ ਮਹੀਨੇ ਦੇ ਵਿੱਚ ਮਨਾਈ ਜਾਂਦੀ ਹੈ। ਤੇ ਜੇਠ ਦਾ ਜਿਹੜਾ ਗਿਆਰ੍ਹਵਾਂ ਦਿਨ ਹੁੰਦਾ, ਗਿਆਰਾਂ ਜੇਠ ਨੂੰ, ਉਦੋਂ ਇਹ ਤਿਉਹਾਰ ਮਨਾਇਆ ਜਾਂਦਾ। ਇਹ ਹੈਗਾ ਉਦੋਂ ਕਹਿੰਦੇ ਹਿੰਦੂ ਔਰਤਾਂ ਵਰਤ ਰੱਖਦੀਆਂ, ਠੀਕ ਹੈ, ਨਿਰਜਲ ਇਕਾਦਸ਼ੀ ਦੇ ਵੇਲੇ। ਫਿਰ ਆ ਗਿਆ ਤੀਆਂ। ਤੀਆਂ ਵੀ ਫੇਮਸ ਆ, ਸਭ ਨੂੰ ਪਤਾ ਹੀ ਹੋਊਗਾ, ਸਾਉਣ ਦੇ ਮਹੀਨੇ ਦੇ ਵਿੱਚ ਮਨਾਈਆਂ ਜਾਂਦੀਆਂ, ਠੀਕ ਹੈ। ਤੋ ਸਾਉਣ ਦੀ ਤੀਜ ਨੂੰ, ਮਤਲਬ ਤੀਜ ਮਤਲਬ ਹੁੰਦਾ ਤੀਜਾ ਦਿਨ, ਮਤਲਬ ਤਿੰਨ ਸਾਉਣ ਨੂੰ, ਠੀਕ ਹੈ। ਸਾਉਣ ਦੀਆਂ ਜਿਹੜੀਆਂ ਤੀਆਂ ਹੁੰਦੀਆਂ, ਸਾਉਣ ਦੀਆਂ ਤੀਆਂ ਤੇ ਤੀਆਂ ਤੀਜ ਦੀਆਂ ਇਹ ਵੀ ਕਹਿ ਦਿੰਦੇ ਹੁੰਦੇ ਆ, ਹਨਾ। ਤਾਂ ਸਾਵਣ ਦਾ ਤੀਜਾ ਦਿਨ ਉਹਦੇ ਕੀ ਮਨਾਇਆ ਜਾਂਦਾ? ਤੀਆਂ ਦਾ ਤਿਉਹਾਰ ਸਾਵਣ ਦੇ ਵਿੱਚ। ਫਿਰ ਆ ਗਈ ਰੱਖੜੀ। ਰੱਖੜੀ ਰੱਖੜੀ ਵੀ ਸਾਵਣ ਮਹੀਨੇ ਦੇ ਵਿੱਚ ਮਨਾਈ ਜਾਂਦੀ ਆ, ਠੀਕ ਹੈ। ਸਾਵਣ ਮਹੀਨੇ ਦੀ ਪੂਰਨਮਾਸੀ ਨੂੰ ਕਹਿੰਦੇ ਰੱਖੜੀ ਮਨਾਈ ਜਾਂਦੀ ਹੈ, ਠੀਕ ਹੈ। ਇਹ ਚੀਜ਼ ਯਾਦ ਰੱਖਣੀ ਆ, ਸਾਵਣ ਮਹੀਨੇ ਦੀ ਪੂਰਨਮਾਸ਼ੀ ਨੂੰ ਰੱਖੜੀ ਦਾ ਤਿਉਹਾਰ ਆਉਂਦਾ, ਠੀਕ ਹੈ ਜੀ।
ਸੋ ਉਸ ਤੋਂ ਬਾਅਦ ਚੋਂ ਹੈਗਾ ਆਪਣੇ ਕੋਲੇ ਝੱਕਰੀਆਂ, ਠੀਕ ਆ। ਜਿੱਦਾਂ ਝੱਕਰੀਆਂ ਦਾ ਵਰਤ ਹੁੰਦਾ ਨਾ, ਬਹੁਤ ਲੋਕੀ ਕੁੜੀਆਂ ਝੱਕਰੀਆਂ ਦੇ ਵਰਤ ਰੱਖਦੀਆਂ, ਤਾਂ ਇਹਨੂੰ ਅਹੋਈ ਅਸ਼ਟਮੀ ਵੀ ਕਹਿ ਦਿੰਦੇ ਆ। ਅਹੋਈ, ਮਾਤਾ ਅਹੋਈ ਦੀ ਪੂਜਾ ਕੀਤੀ ਜਾਂਦੀ ਹੈ, ਠੀਕ ਹੈ। ਝੱਕਰੀਆਂ ਦਾ ਵਰਤ ਕਹਿੰਦੇ ਮਾਂ ਆਪਣੇ ਪੁੱਤਰ ਦੇ ਲਈ ਕਰਦੀ ਹੁੰਦੀ ਹੈ ਅਹੋਈ ਅਸ਼ਟਮੀ ਦੀ ਪੂਜਾ, ਅਹੋਈ, ਮਾਤਾ ਅਹੋਈ ਦੀ ਪੂਜਾ, ਠੀਕ ਹੈ, ਮਾਂ ਆਪਣੇ ਪੁੱਤਰ ਲਈ ਰੱਖਦੀ ਹੈ। ਤੇ ਅੱਸੂ ਜਾਂ ਕੱਤਕ ਦੇ ਮਹੀਨੇ ਵਿੱਚ, ਮੇਨਲੀ ਕੱਤਕ ਆ ਜਾਂਦਾ ਹੁੰਦਾ, ਅਸ਼ਟਮੀ ਵਾਲੇ ਦਿਨ ਇਹ ਮਨਾਇਆ ਜਾਂਦਾ, ਠੀਕ ਹੈ, ਝੱਕਰੀਆਂ, ਤੇ ਮਾਤਾ ਅਹੋਈ ਦੀ ਪੂਜਾ ਕੀਤੀ ਜਾਂਦੀ ਹੈ। ਇਹ ਦੀਵਾਲੀ ਤੋਂ ਕਹਿੰਦੇ ਅੱਠ ਦਿਨ ਪਹਿਲਾਂ ਹੁੰਦਾ, ਠੀਕ ਹੈ। ਝੱਕਰੀਆਂ ਦੇ ਵਰਤ ਹੁੰਦੇ ਨੇ ਜਿਹੜੇ ਦੀਵਾਲੀ ਤੋਂ ਅੱਠ ਦਿਨ ਪਹਿਲਾਂ ਹੁੰਦੇ ਆ, ਅਹੋਈ ਅਸ਼ਟਮੀ, ਔਨ ਕ੍ਰਿਸ਼ਨਾ ਪਕਸ਼ ਅਸ਼ਟਮੀ, ਠੀਕ ਹੈ। ਕ੍ਰਿਸ਼ਨ ਪਕਸ਼ ਹੁੰਦਾ ਨਾ ਜਿਹੜਾ ਕ੍ਰਿਸ਼ਨ ਪਕਸ਼, ਉਹਦੀ ਅੱਠਵੀਂ ਨੂੰ ਹੁੰਦਾ, ਠੀਕ ਹੈ, ਦੀਵਾਲੀ ਤੋਂ ਅੱਠ ਦਿਨ ਪਹਿਲਾਂ, ਠੀਕ ਹੈ। ਫਿਰ ਉਸ ਤੋਂ ਬਾਅਦ ਚੋਂ ਹੈਗਾ ਸਾਂਝੀ ਮਾਈ। ਸਾਂਝੀ ਮਾਈ ਜ਼ਿਆਦਾਤਰ ਕਿੱਥੇ ਕਿੱਥੇ ਫੇਮਸ ਆ? ਇਹ ਪੁਆਧ ਦੇ ਇਲਾਕੇ ਵਿੱਚ ਫੇਮਸ ਆ, ਇਹ ਮਾਲਵਾ ਦੇ ਵਿੱਚ ਫੇਮਸ ਹੈ ਤੇ ਹਰਿਆਣਾ ਦੇ ਵਿੱਚ ਫੇਮਸ ਆ। ਇਹਨਾਂ ਤਿੰਨ ਇਲਾਕਿਆਂ ਦੇ ਵਿੱਚ ਹੀ ਪਹਿਲਾਂ ਸੀਗਾ ਇੱਕ ਤਿਉਹਾਰ ਸੀਗਾ ਜਿਹੜਾ ਨੌਮੀ, ਹਨਾ। ਸੋ ਪੁਆਧ, ਮਾਲਵਾ ਤੇ ਹਰਿਆਣਾ ਦੇ ਇਲਾਕੇ ਦੇ ਵਿੱਚ ਇਹ ਸਾਂਝੀ ਮਾਈ ਫੇਮਸ ਆ। ਸੋ ਇਹ ਕਦੋਂ ਆਉਂਦੀ ਆ? ਇਹ ਹੈਗਾ ਦੁਸਹਿਰੇ ਦੇ ਨਰਾਤਿਆਂ ਦੇ ਪਹਿਲੇ ਦਿਨ, ਮਤਲਬ ਜੋ ਦੁਸਹਿਰਾ ਹੁੰਦਾ ਉਦੋਂ ਨਰਾਤੇ ਸ਼ੁਰੂ ਹੁੰਦੇ ਆ ਨਾ, ਤਾਂ ਉਹ ਨਰਾਤਿਆਂ ਦਾ ਜਿਹੜਾ ਪਹਿਲਾ ਦਿਨ ਹੁੰਦਾ ਉਹਦੇ ਸਾਂਝੀ ਮਾਈ ਹੁੰਦੀ ਹੈ, ਠੀਕ ਆ। ਸੋ ਉਸ ਤੋਂ ਬਾਅਦ ਚੋਂ ਆ ਗਿਆ ਜੀ ਗਰਬੜੇ। ਗਰਬੜੇ ਆ ਜਿਹੜਾ ਇਹ, ਇਹਦੇ ਲਈ ਬਸ ਇੰਨਾ ਕਿ ਆਪਾਂ ਯਾਦ ਰੱਖਣਾ ਕਿ ਪੁਆਧ ਦੇ ਇਲਾਕੇ ਦੇ ਵਿੱਚ ਫੇਮਸ। ਸੋ ਉਸ ਤੋਂ ਬਾਅਦ ਚੋਂ ਆ ਗਿਆ ਹੋਲੀ। ਇਹ ਹੋਲੀ ਦਾ ਕੁਐਸਚਨ ਮੈਨੂੰ ਲੱਗਦਾ ਪੇਪਰ ਦੇ ਵਿੱਚ ਆਇਆ ਹੋਇਆ, ਠੀਕ ਹੈ, ਵੀ ਹੋਲੀ ਕਦੋਂ ਮਨਾਈ ਜਾਂਦੀ ਆ, ਇਹ ਆਇਆ ਹੋਇਆ ਪੇਪਰ ਦੇ ਵਿੱਚ। ਇਹ ਫੱਗਣ ਮਹੀਨੇ ਦੇ ਵਿੱਚ, ਤੇ ਕਈ ਲੋਕਾਂ ਦੇ ਵਿੱਚ ਮੈਨੂੰ ਲੱਗਦਾ ਆਪਾਂ ਗਲਤ ਕੀਤਾ ਹੋਇਆ ਇਹ ਕੁਐਸਚਨ। ਹੋਲੀ ਮਨਾਈ ਜਾਂਦੀ ਹੈ ਫੱਗਣ ਦੀ ਪੂਰਨਿਮਾ ਨੂੰ, ਫੱਗਣ ਦੀ ਪੂਰਨਮਾਸ਼ੀ ਨੂੰ। ਪੁੱਛ ਲਿਆ ਜਾਂਦਾ ਕਿ ਹੋਲੀ ਦਾ ਤਿਉਹਾਰ ਆ ਜਿਹੜਾ ਕਿਹੜੇ ਮੰਥ ਦੇ ਵਿੱਚ ਮਨਾਇਆ ਜਾਂਦਾ, ਤੇ ਇਹ ਮਨਾਇਆ ਜਾਂਦਾ ਫਲਗੁਨ, ਮਤਲਬ ਫੱਗਣ ਦੀ ਪੂਰਨਮਾਸੀ ਨੂੰ। ਫੱਗਣ ਯਾਦ ਰੱਖਣਾ, ਅੱਗੇ ਡਿਟੇਲ ਤੁਸੀਂ ਯਾਦ ਰੱਖ ਸਕਦੇ ਹੋ ਕਿ ਉਹਦੀ ਪੂਰਨਮਾਸੀ ਨੂੰ ਮਨਾਇਆ ਜਾਂਦਾ, ਠੀਕ ਹੈ। ਫਿਰ ਹੈ ਦੁਸਹਿਰਾ। ਦੁਸਹਿਰਾ ਅੱਸੂ ਦੇ ਵਿੱਚ ਆਉਂਦਾ ਆ। ਦੁਸਹਿਰੇ ਤੋਂ ਵੀਹ ਦਿਨ ਬਾਅਦ ਦੀਵਾਲੀ ਹੁੰਦੀ ਆ, ਉਹ ਫਿਰ ਅੱਸੂ ਤੋਂ ਬਾਅਦ ਕੱਤਕ ਦਾ ਮਹੀਨਾ ਆ ਜਾਂਦਾ ਤੇ ਦੀਵਾਲੀ ਕੱਤਕ ਦੇ ਵਿੱਚ ਆਉਂਦੀ ਆ, ਠੀਕ ਹੈ। ਦੁਸਹਿਰਾ ਹੁੰਦਾ ਆ ਦਸਵੀਂ ਵਾਲੇ ਦਿਨ ਹੁੰਦਾ ਆ, ਠੀਕ ਹੈ, ਦਸਵੀਂ ਦੁਸਹਿਰਾ, ਦਸਵੀਂ ਤੋਂ ਦੁਸਹਿਰਾ। ਤਾਂ ਅੱਸੂ ਮਹੀਨੇ ਦੇ ਸ਼ੁਕਲ ਪੱਖ ਦੀ ਜਿਹੜੀ ਦਸਵੀਂ ਹੁੰਦੀ ਹੈ, ਕਿਉਂਕਿ ਇੱਕ ਮਹੀਨੇ ਦੇ ਵਿੱਚ I think ਦੋ ਦਸਵੀਆਂ ਹੁੰਦੀਆਂ, ਹਾਂ, ਪੰਦਰਾਂ ਪਲੱਸ ਪੰਦਰਾਂ ਜਾਂ ਤਾਂ ਅੱਸੂ ਅੱਸੂ ਮਹੀਨੇ ਦੇ ਜਿਹੜੀ ਸ਼ੁਕਲ ਪੱਖ ਦੀ ਦਸਵੀਂ ਹੁੰਦੀ ਹੈ ਨਾ, ਦਸਵੀਂ, ਉਹਨੂੰ ਦੁਸਹਿਰਾ ਮਨਾਇਆ ਜਾਂਦਾ, ਠੀਕ ਆ। ਤਾਂ ਉਸ ਤੋਂ ਬਾਅਦ ਚੋਂ ਨੈਕਸਟ ਆ ਗਈ ਦੀਵਾਲੀ। ਦੀਵਾਲੀ ਆ ਜਿਹੜਾ ਇਹ ਆਲਵੇਜ਼ ਕੱਤੇ ਦੇ ਮਹੀਨੇ ਦੇ ਵਿੱਚ ਆਉਂਦੀ ਆ, ਠੀਕ ਹੈ। ਸੋ ਇਹ ਸੀਗੇ ਆਪਣੇ ਕੁਝ ਇੰਪੋਰਟੈਂਟ ਮੇਲੇ ਤੇ ਤਿਉਹਾਰ, ਜਿਹੜੇ ਕਿ ਆਪਾਂ ਨੂੰ ਕੰਪੀਟੀਟਿਵ ਐਗਜ਼ਾਮ ਦੇ ਪਰਸਪੈਕਟਿਵ ਬਹੁਤ ਇੰਪੋਰਟੈਂਟ ਨੇ। ਸੋ ਇਹਨਾਂ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਿੰਨੀ ਵੀ ਇਹਦੇ ਵਿੱਚ ਜਾਣਕਾਰੀ ਦਿੱਤੀ ਹੈ, ਸੋ ਉਹ ਆਪਾਂ ਭੁੱਲਣੀ ਨਹੀਂ ਹੈਗੀ, ਉਹ ਆਪਾਂ ਚੇਤੇ ਰੱਖਣੀ ਹੈ, ਠੀਕ ਹੈ। ਸੋ ਬਾਕੀ ਸਾਨੂੰ ਵੀਡੀਓ, ਜਿਨ੍ਹਾਂ ਨੇ ਸਾਰੀ ਵੀਡੀਓ ਦੇਖੀ, ਪਲੀਜ਼ ਉਹ ਜ਼ਰੂਰ ਕਮੈਂਟ ਕਰਕੇ ਦੱਸਣ ਵੀ ਕਿ ਤੁਹਾਨੂੰ ਕਿੱਦਾਂ ਦੀ ਲੱਗੀ, ਠੀਕ ਹੈ। ਉਹਦੇ ਨਾਲ ਪਤਾ ਲੱਗ ਜਾਂਦਾ ਕਿ ਇੰਪਰੂਵਮੈਂਟ ਕਰਨ ਦੀ ਕਿੱਥੇ ਲੋੜ ਹੈਗੀ ਆ, ਠੀਕ ਹੈ, ਤੇ ਕਿੱਥੇ ਗਲਤੀਆਂ ਨੇ, ਠੀਕ ਹੈ। ਤੇ ਉਹਦੇ ਨਾਲ ਮੋਟੀਵੇਸ਼ਨ ਵੀ ਜ਼ਰੂਰ ਮਿਲਦੀ ਆ। ਤੇ ਦੇਖਿਓ ਜ਼ਰੂਰ, ਕਿਉਂਕਿ ਤੁਹਾਡਾ ਫਾਇਦਾ ਆ, ਠੀਕ ਹੈ। ਸੋ ਕੋਈ ਵੀ ਚੀਜ਼ ਮਿਸ ਨਾ ਕਰਿਓ ਪੇਪਰ ਦੇ ਵਿੱਚ। ਅੱਜ ਕੱਲ੍ਹ ਤਾਂ ਪੇਪਰ ਇੰਨੇ ਟਿਪੀਕਲ ਕੰਪਲਿਕੇਟਡ ਆਉਣ ਲੱਗੇ, ਪਤਾ ਹੀ ਨਹੀਂ ਲੱਗਦਾ ਕਿੱਥੋਂ ਚੱਕ ਕੇ ਕਿਹੜਾ ਕੁਐਸਚਨ ਕਿਵੇਂ ਪਾ ਦਿੰਦੇ ਹੁੰਦੇ ਆ, ਠੀਕ ਹੈ। ਤਾਂ ਆਪਾਂ ਕੋਈ ਵੀ ਚੀਜ਼ ਸਕਿਪ ਨਹੀਂ ਕਰਨੀ ਹੈ, ਸਾਰੀਆਂ ਚੀਜ਼ਾਂ ਚੇਤੇ ਰੱਖਣੀਆਂ। So good luck you all and feedback ਜ਼ਰੂਰ ਦੇਣਾ। Thank you very much ਜੀ, thank you.